पठानकोट जिले सदर पुलिस स्टेशन खेत हाहाकार करते हुए पिंड पहुंच गई पंजाब पुलिस ने मनुखतावादी पक्ष दिखाया जिस विच पुलिस टीम ने अग बुझा निभाई पुलिस करमचारियों ने अग बुझाने पानी दाइपिया की वरतों की ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਪੀ ਸੁਖਵਿੰਦਰ ਪਾਲ ਸਿੰਘ ਨੇ ਦੱਸਿਆ ਕਿ ਜੇਕਰ ਦੱਸਿਆ ਪੁਲਿਸ ਟੀਮ ਪ੍ਰਭਾਵਸ਼ਾਲੀ ਟੰਗ ਨਾਲ ਕਾਰਵਾਈ ਨਾ ਕਰਦੀ ਤਾਂ ਅਗ پورے ਪਿੰਡ ਨੂੰ ਆਪਣੀ ਲਪੇਟ ਵਿੱਚ ਲੈ ਸਕਦੀ ਸੀ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਆਕਾਸ਼ ਨਾਂ ਦੇ ਮੁੰਡੇ ਨੇ ਅੰਤਰਜਾਤੀ ਵਿਆਹ ਕਰਵਾਇਆ ਸੀ ਅੰਤਰਜਾਤੀ ਵਿਆਹ ਤੋਂ ਗੁੱਸੇ ਵਿੱਚ ਆਈ ਕੁੜੀ ਦੇ ਪਰਿਵਾਰ ਨੇ ਮੁੰਡੇ ਆਕਾਸ਼ ਦੇ ਘਰ ਨੂੰ ਅੱਗ ਲਗਾ ਦਿੱਤੀ ਇਸ ਘਟਨਾ ਦਾ ਮੁੱਖ ਦੋਸ਼ੀ ਲੜਕੀ ਦਾ ਦਾਦਾ ਮੁਲਖ ਰਾਜ ਹੈ ਜਿਸਨੇ ਤੇਲ ਛਿੜਕਿਆ ਅਤੇ ਕਾਰ ਨੂੰ ਮਾਚਿਸ ਦੀ ਟੀਲੀ ਨਾਲ ਅੱਗ ਲਗਾ ਦਿੱਤੀ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਪੀੜਤਾ ਦੇ ਬਿਆਨਾਂ ਦੇ ਆਧਾਰ 'ਤੇ ਪੁਲਿਸ ਨੇ ਤੁਰੰਤ ਸਦਰ ਪੁਲਿਸ ਸਟੇਸ਼ਨ ਵਿਖੇ ਵਕ ਵਕ ਤਾਰਾ ਮਾ ਅਦੀਨ ਐਫ ਆਰ ਨੰਬਰ 131 ਦਰਜ ਕੀਤੀ ਅਤੇ ਮੁਲਕ ਰਾਜ ਸਮੇਤ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜੋ ਵੀ ਅਜਿਹਾ ਕਰੇਗਾ ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼ਾਮਲਾ ਵਿਖੇ ਕੱਲ ਸਾਨੂੰ ਕੌਂਕੀ ਕਰੋਟੇ ਇਨਫੋਰਮੇਸ਼ਨ ਆਈਸੀ ਕਰੀਬ 5:30 ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ ਤੇ ਪੁਲਿਸ ਨੇ ਪਿੰਡ ਦੇ ਸਰਪੰਚ ਉਹਨਾਂ ਨਾਲ ਲੈ ਕੇ ਤੇ ਆਪਣੀ ਪੁਲਿਸ ਫੋਰਸ ਦੀ ਮਦਦ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ ਇਹ ਬੜਾ ਇਸਲਾਕਾ ਜੋ ਕੰਮ ਸੀਗਾ ਕਿ ਪੁਲਿਸ ਨੇ ਆਪ ਹੋ ਕੇ ਹੋ ਕੇ ਪਾਣੀ ਢੋਟ ਢੋ ਕੇ ਉਹ ਅੱਗ ਬੁਝਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾ ਕੇ ਕੀਤਾ ਗਿਆ ਕਿਉਂਕਿ ਅੱਗ ਇਹੋ ਜੀ ਚੀਜ਼ ਆ ਅਗ ਬਾਉਂਡਰੀ ਲਈ ਦੇਖ ਵੀ ਹੋ ਸਕਦਾ ਇੱਕ ਘਰ ਤੋਂ ਦੂਜੇ ਘਰ ਤੱਕ ਚਲ ਜਾਂਦੀ ਦੂਜੇ ਘਰ ਤੋਂ ਤੀਜੇ ਘਰ ਤੱਕ ਚਲ ਜਾਂਦੀ ਤੇ ਪਿੰਡ 'ਚ ਫੈਲ ਸਕਦੀ ਸੀ ਤੇ ਇਹ ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬਹੁਤ ਮੌਕੇ ਨੂੰ ਦੇਖਦੇ ਹੋਇਆ ਬਹੁਤ ਸਮਝਦਾਰੀ ਨਾਲ ਕੰਮ ਕੀਤਾ ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਇਹ ਇੱਕ ਓਨਰ ਕ੍ਰਾਈਮ ਸੀਗਾ ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਤੇ ਹੋਇਆ ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ ਲਵ ਮੈਰਚ ਕਰਵਾਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ ਇਹ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ ਤੇ ਜਦੋਂ ਇਹਨਾਂ ਨੂੰ ਕੱਲ ਪਤਾ ਲੱਗਿਆ ਵੀ ਇਹਨਾਂ ਨੇ ਛੜੀ ਚੜਾ ਲਈ ਹੈ ਤੇ ਆਊਟ ਆਫ ਮਲਕੀ ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਠਹਿਰ ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਲੜਕੀ ਦਾ ਦਾਦਾ ਮੋਲਖ ਰਾਜ ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਆਕਲਵਾ ਦਿੱਤੀ ਹੈ ਉਹਨੇ ਇਸ ਕੰਮ ਵਾਸਤੇ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮੋਚਸ ਲੈ ਕੇ ਗਿਆ ਤੇ ਇਮੀਡੀਏਟਲੀ ਪੁਲਸ ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਇਸੇ ਅਫੇਅਰ ਨੰਬਰ 131 ਜਿਹੜੀ ਆ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ ਪਲੱਸ ਐਸਸੀਐਸਟੀ ਐਕਟ ਦੇ ਵਿੱਚ ਫਰਚਾ ਦਰਜ ਕੀਤਾ। ਔਰ ਦੋਸ਼ੀ ਜਿਹੜੇ ਨੇ ਜਿਹੜੇ ਮੁਦਈ ਨੇ ਇਹ ਦੋਸ਼ੀ ਬਾਈ ਨੇਮ ਲਿਖਵਾਏ ਸੀਗੇ। ਉਹਨਾਂ ਕਿੰਨਾ ਹੀ ਦੋਸ਼ੀਆਂ ਨੂੰ ਅਸੀਂ ਕੱਲ ਰਾਤ ਹੀ ਅਰੈਸਟ ਕਰ ਲਿਆ। ਔਰ ਸਾਡੀ ਪੂਰੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਦੋਸ਼ੀ ਜਿਹੜਾ ਕਾਨੂੰਨ ਦੀ ਪકડ ਤੋਂ ਬਾਹਰ ਨਾ ਜਾਏ। ਔਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲਾਏ। ਤੇ ਇਹ ਕੁੱਲ ਮਿਲਾ ਕੇ ਅਸੀਂ ਜੋ ਕਾਰਵਾਈ ਬਣਦੀ ਹੈ ਦੋਸ਼ੀ ਧਿਰ ਦੇ ਉੱਤੇ ਜੋ ਵਿਕਟਮ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹਾਂ ਮਾਨਯੋਗ ਐਸਐਸਟੀ ਸਾਹਿਬ ਪਠਾਨਕੋਟ ਨੇ ਮੈਨੂੰ ਸਵੇਰੇ ਹੀ ਮੌਕੇ ਤੇ ਭੇਜ ਦਿੱਤਾ ਅਸੀਂ ਘੱਟ ਰਾਤ ਤੋਂ ਹੀ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਮੈਂ ਨਿੱਜੀ ਤੌਰ ਤੇ ਪਿੰਡ ਦੇ ਵਿੱਚ ਵਿਜਿਟ ਵੀ ਕੀਤਾ ਮੌਕਾ ਵੀ ਦੇਖਿਆ ਔਰ ਲੋਕਾਂ ਨੂੰ ਵੀ ਮਿਲਿਆ ਲੋਕੀ ਬੜੇ ਕੋਆਪਰੇਟਿਵ ਨੇ ਪਿੰਡ ਦੇ ਲੋਕ ਬੜੇ ਅੱਛੇ ਨੇ ਔਰ ਉਹ ਇਹੀ ਕਹਿ ਰਹੇ ਨੇ ਵੀ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲੇ ਜਿਹੜਾ ਦੋਸ਼ੀ ਨਹੀਂ ਆ ਉਹ ਬੇਕਸੂਰ ਆ ਉਹਨੂੰ ਨਾ ਰਲਿਆ ਜਾਏ ਤੇ ਅਸੀਂ ਵੀ ਇਹੀ ਚਾਹਦੇ ਆ ਕਾਨੂੰਨ ਦੇ ਰਖਵਾਲੇ ਹੋਣ ਦੇ ਨਾਤੇ ਵੀ ਜਿਹੜਾ ਦੋਸ਼ੀ ਆ ਉਹ ਆਪਣੇ ਕੀਤੇ ਦੀ ਕਾਨੂੰਨ ਮੁਤਾਬਕ ਸਜ਼ਾ ਲੇ ਤੇ ਆਮ ਬੰਦਾ ਜਿਹੜਾ ਉਹਦੇ ਚ ਲਪੇਟ ਨਾ ਆਵੇ ਧੰਨਵਾਦ